ਕਿ ਇਹਨਾਂ ਸਹਾਦਰ ਵੀ ਹਦਾਇਤਾਂ ਨੇ ਤੇ ਪੰਜਾਬ ਪੁਲਿਸ ਦੀਆਂ ਮੀਟਿੰਗਾਂ ਹੋ ਰਹੀਆਂ ਨੇ ਵੀ ਨਸ਼ਾ ਆਪਾਂ ਨੇ ਰੋਕਣ ਦਾ ਮਹਿੰਮ ਚਲਾਈ ਜਾ ਰਹੀ ਹੈ ਪਰੰਤੂ ਪਿੰਡਾਂ ਦੇ ਵਿੱਚ ਤਾਂ ਇਸ ਗੱਲ ਦਾ ਕੋਈ ਹੋ ਵੀ ਹੋ ਰਿਹਾ ਤਾਂ ਇਹਦੇ ਬਾਰੇ ਤੁਸੀਂ ਹੁਣ ਵੀ ਬੋਲਿਆ ਤਾਂ ਤੁਸੀਂ ਕੀ ਕਹੋਗੇ ਕਿਉਂਕਿ ਤੁਸੀਂ ਪੁਲਿਸ ਅਫਸਰ ਹੋ ਸਮੀਟਿੰਗਾਂ ਦਾ ਤਸੀਮਤ ਹੋ ਰਿਹਾ ਮੈਂ ਸਮਝਦੇ ਹਾਂ ਕਿ ਜੇ ਇਹ ਨਸ਼ੇ ਰੋਕਨੇ ਇਹ ਬੱਚਿਆਂ ਦੇ ਲਈ ਵੀ ਫਾਇਦੇਮੰਦ ਹੈ ਜਿਹੜੇ ਨਸ਼ੇ ਕਰਦੇ ਐ ਤੇ ਉਹਨਾਂ ਦੇ ਲਈ ਸਰਕਾਰ ਨੂੰ ਕੋਈ ਪ੍ਰੋਗਰਾਮ ਬਣਾਉਣਾ ਚਾਹੀਦਾ ਹੈ ਜਿਹੜਾ 2 ਸਾਲ ਦੇ ਲਈ ਉਹਨਾਂ ਨੂੰ ਵੱਖਰਾ ਕੀਤਾ ਜਾਵੇ ਸਮਾਜ ਤੋਂ ਤੇ ਉਹਨਾਂ ਨੂੰ ਬਾਰਡਰਾਂ ਦੇ ਉੱਤੇ ਭੇਜਿਆ ਜਾਵੇ ਜਿੱਥੇ ਉਹ ਫੌਜ ਦੀ ਸੇਵਾ ਕਰਨ ਔਰ ਫੌਜ ਉਹਨਾਂ ਦਾ ਦੇਖਭਾਲ ਉਹਨਾਂ ਦਾ ਰੋਟੀ ਪਾਣੀ ਉਹਨਾਂ ਦੀ ਖਾਾਕ ਸਾਰੇ ਦਾ ਪ੍ਰਬੰਧ ਕਰੇ ਤੇ ਇਹ ਉਥੇ ਰਹਿ ਕੇ ਨਸ਼ਾ ਮੁਕਤ ਹੋ ਜਾਣ ਤੇ ਫੌਜ ਦਾ ਜਿਹੜਾ ਸਮਾਨ ਹੈ ਇਹ ਉੱਚੀਆਂ ਚੋਟੀਆਂ ਤੱਕ ਪਹੁੰਚਾਉਣ ਜਿਹਦੇ ਨਾਲ ਇਹਨਾਂ ਦੀ ਸਿਹਤ ਵੀ ਤਕੜੀ ਰਹੇ ਤੇ ਜਿਹਦੇ ਨਾਲ ਇਹ ਫਿੱਟ ਵੀ ਰਹਿਣ ਜਿੰਨਾ ਚਿਰ ਇਹਨਾਂ ਨੂੰ ਆਪਸ ਵਿੱਚ ਮਾਰਚ ਤੋਂ ਵੱਖਰੇ ਨਹੀਂ ਕਰਦੇ ਉਹਨਾਂ ਚੇਰ ਇਹ ਜਿਹੜੇ ਨਸ਼ੇ ਹੈ ਇਹ ਟੁੱਟ ਨਹੀਂ ਸਕਦੇ ਹੈਗੇ ਇਹ ਮੁੰਡਿਆਂ ਦੇ ਵੀ ਫਾਇਦੇ ਛੂਗਾ ਬੀਬੀਆਂ ਦੇ ਵੀ ਜਿਹੜੇ ਜਿਹੜੇ ਆਦੀ ਬਣ ਗਏ ਹੈ ਨਸ਼ੇ ਸਕੰਦੇ ਜਾਂ ਨਸ਼ੇ ਲੈਣ ਦੇ ਇੱਕਾ ਸਰਬਜੀਤ ਨੇ ਪਾਰਟੀ ਬਣਾਉਣ ਦਾ ਐਲਾਨ ਕੀਤਾ ਜੀ ਕੀ ਤੁਸੀਂ ਉਹਨਾਂ ਸਹਿਮਤ ਹੋ ਜਾਂ ਕੋਈ ਨਹੀਂ ਸਾਡੇ ਨਾਲ ਗੱਲਬਾਤ ਨਹੀਂ ਹੋਏਗੀ ਸਰ ਸਭਾ ਜੀ ਪਾਰਟੀ ਤਾਂ ਖੱਲੀ ਦਾ ਨੰਬਰ ਸਰ ਬਣੀ ਹੋਈ ਹੈ ਤਾਂ ਫਿਰ ਅਸੀਂ ਕਿਉਂ ਬਣਾਵਾਂਗੇ ਹੋਰ ਪਾਰਟੀ ਅਸਰੋਮਣੀ ਅਕਾਲੀ ਦਲ ਦੀ ਮਾੜੀ ਹਾਲਤ ਹੋਈ ਹੈ ਇਹਨਾਂ ਚੋਣਾਂ ਦੇ ਵਿੱਚ ਦੀ ਉਹਦੇ ਬਾਰੇ ਕੋਈ ਪ੍ਰਤੀਕਰਮ ਹੋਣ ਵੀ ਇੱਥੇ ਹੀ ਪਤਾ ਲੱਗ ਰਿਹਾ ਕੋਈ ਨਵੇਂ ਮਤਲਬ ਜੰਗ ਮੁੰਡਿਆਂ ਦੀ ਅੱਗੇ ਧਾਰਤੀ ਬਣ ਰਹੀ ਹੈ ਤਾਂ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਅਸਤੇ ਹੀ ਕਹਿਣਾ ਚਾਹਾਂਗੇ ਕਿ ਇਹ ਹੀ ਪਾਰਟੀ ਹੈ ਜਿਹੜੀ ਪੰਜਾਬ ਪੰਜਾਬੀਆਂ ਦੀ ਤੇ ਸਿੱਖਾਂ ਦੀ ਗੱਲ ਕਰਦੀ ਹੈ ਤੇ ਕਹਿੰਦੀ ਹੈ ਕਿ ਜੇ ਜ਼ਿੰਮੇਦਾਰ ਪੁਤਕਸ਼ੀਆਂ ਕਰਦੇ ਹੈ ਤੇ ਜਿਹੜੇ ਲਾਲੇ ਬਾਣੀ ਹੈ ਉਨਾਂ ਦੇ ਵੀ ਨਫੇ ਨਹੀਂ ਆ ਰਹੇ ਇਹਦੇ ਲਈ ਬਾਰਡਰ ਪਾਕਿਸਤਾਨ ਦੇ ਨਾਲ ਖੁੱਲਣਾ ਚਾਹੀਦਾ ਹੈ ਜਿਸ ਨਾਲ ਵਪਾਰ ਜਿਹੜੇ ਏਸ਼ੀਆ ਦੇ ਨਵੇਂ ਮੁਲਕ ਬਣੇ ਐ ਉਥੋਂ ਤੱਕ ਵਪਾਰ ਹੋਵੇ ਜਿਹੜੇ ਸਾਡੇ 40 ਲੱਖ ਬੇਰੁਜ਼ਗਾਰ ਬੱਚੇ ਐ ਉਹ ਟਰੱਕਾਂ ਦੇ ਉੱਤੇ ਲੱਗਣ ਤੇ ਇਹ ਸਾਰੀ ਟਰਾਂਸਪੋਰਟ ਜਿਹੜੇ ਏਸ਼ੀਆ ਸੈਂਟਰਲ ਏਸ਼ੀਆ ਦੇ ਮੁਲਕ ਬਣੇ ਐ ਉੱਥੋਂ ਤੱਕ ਸੱਜਾ ਵਪਾਰ ਚੱਲੇ ਇਰਾਨ ਤੱਕ ਵੀ ਚੱਲੇ ਇਰਾਕ ਤੱਕ ਵੀ ਚੱਲੇ ਮਿਡਲ ਈਸਟ ਤੱਕ ਵੀ ਚੱਲੇ ਕਿਉਂਕਿ ਹੁਣ ਜਿਹੜਾ ਅਸੀਂ ਬਾਸਮਤੀ ਲਈ ਹੈ ਇਹਦਾ ਜਿਆਦਾ ਤੋਂ ਜਿਆਦਾ ਮੁੱਲ 3000 ਦਾ 3500 ਰੁਪਈਆ ਪ੍ਰਿੰਟਲ ਹੋਊਗਾ ਪਰ ਜੇ ਇਹ ਇਰਾਨ ਚਲਿਆ ਜਾਵੇ ਉੱਥੇ 25000 ਰੁਪਿਆ ਪ੍ਰਿੰਟਰ ਇਹਦਾ ਮੁੱਲ ਹੋਊਗਾ ਸੋ ਮੇਰਾ ਮਤਲਬ ਹੈ ਕਿ ਚੀਨ ਨੇ ਜਿਹੜਾ ਕਬਜ਼ਾ ਕੀਤਾ ਹੋਇਆ ਹਿੰਦੁਸਤਾਨ ਦੀ ਟੱਟੀ ਤੇ ਜੇ ਉਹਦੇ ਨਾਲ ਇੰਡੀਆ ਦੀ ਸਰਕਾਰ ਬੁਬਾਰ ਕੰਸਾ ਦੀ ਹੈ ਫਿਰ ਪਾਕਿਸਤਾਨ ਦੇ ਨਾਲ ਯੂਨੀਵਰਸਲ ਹੋਣ ਜਲ ਇਹ ਹੈ ਕੀ 1200 ਸਾਲ ਤੋਂ ਹਿੰਦੂ ਤੇ ਮੁਸਲਮਾਨ ਦਾ ਝਗੜਾ ਹੈ ਦੁਸ਼ਮਣੀ ਹੈ ਪਰ ਸਿੱਖ ਦਾ ਦੁਸ਼ਮਣੀ ਨਾ Hindu ਨਾਲ ਹੈ ਨਾ Musalman ਨਾਲ ਹੈ ਸਾਨੂੰ ਕਿਉਂ ਇਸ ਦੁਸ਼ਮਣੀ ਦੇ ਵਿੱਚ ਐਨ ਨੂੰ ਛੋੜਿਆ ਹੋਇਆ ਹੈ ਕਿ ਅਸੀਂ ਆਪਣੇ ਮਨ ਦੀ ਗੱਲ ਆਪਣੀ ਟਰੇਡ ਛੁੜੀ ਕਰਸਦੇ ਜੇ ਤੁਸੀਂ ਨਹੀਂ ਕਰ ਸਕਦੇ ਅਸੀਂ ਕਰ ਸਕਦੇ ਆ ਤਾਂ ਜਿਹੜੇ ਵਪਾਰੀ ਹੈ ਉਹ ਤਾਂ ਹਿੰਦੂ ਨੇ ਫਾਇਦਾ ਤਾਂ ਉਹਨਾਂ ਨੇ ਹੀ ਹੋਣਾ ਸੋ ਇਹ ਬਾਰਡਰ ਉਹਨੇ ਚਾਹੀਦੇ ਸੀ ਉਹ ਦਿਲ ਆਪਣੇ ਭਾਈ ਅੰਮ੍ਰਿਤਪਾਲ ਜੀ ਖਨੂਰ ਸਾਹਿਬ ਤੋਂ ਜਿੱਤੇ ਨੇ ਹਾਂਜੀ ਭਾਈ ਅੰਮ੍ਰਿਤਪਾਲ ਜੀ ਖਨੂਰ ਸਾਹਿਬ ਤੋਂ ਵੱਡੀ ਜਿੱਤ ਹੋਈ ਹੈ ਤੇ ਬਹੁਤ ਲੀਡ ਨਾਲ ਜਿੱਤੇ ਨੇ ਉਹਨਾਂ ਨੂੰ ਜਦੋਂ ਸੌਂਹ ਸਕਾਈ ਗਈ ਹੈ ਉਹ ਜਨਤਕ ਨਹੀਂ ਕੀਤੀ ਗਈ ਕਿ ਇਹ ਰਾਈਟ ਬੰਦ ਹੈ ਜਾਂ ਸਭ ਨੂੰ ਕੋਲ ਦਾ ਮੈਨੂੰ ਨਹੀਂ ਦੀ ਪਤਾ ਮੰਗੇ ਇਸ ਜੋ ਉਹਨਾਂ ਨੂੰ ਸੌਂਚਾਈ ਗਈ ਉਹ ਜੰਤਕ ਨਹੀਂ ਮਤਲਬ ਚਕਾਈ ਗਈ ਜਵੇਂ ਆਮ ਤੁਹਾਨੂੰ ਵੀ ਚਕਾਈ ਗਈ ਸੀ ਮੈਨੂੰ ਵੀ ਕਮਰੇ ਦੇ ਵਿੱਚ ਚਕਾਈ ਗਈ ਸੀ ਹਾਂ ਵੀ ਉਹ ਕਮਰੇ ਦੇ ਵਿੱਚ ਕੀ ਹੈ ਕਿ ਰਾਈਟ ਹੈਗਾ ਜੀ ਵੀ ਇਸ ਤਰ੍ਹਾਂ ਕੋ ਕਰ ਸਕਦਾ ਹਾਂ ਹਾਂ ਜੇ ਸਪੀਕਰ ਚਾਹੇ ਉਹ ਆਪਣੇ ਕਮਰੇ ਦੇ ਵਿੱਚ ਚਕਾ ਸਕਦਾ ਹੈ ਸੌਂ ਤਾਂ ਸੌ ਹੀ ਹੈ ਹਾਂ ਜੀ ਇਹ ਤੋਂ ਬਕਰਮਜੀਤ ਸਿੰਘ ਨੇ ਜਿਹੜਾ ਚੈਲੰਜ ਕੀਤਾ ਜੀ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਨੂੰ ਲੈ ਕੇ ਕਿੰਨੇ ਜਗਰਮਜੀਤ ਸਿੰਘ ਨੇ ਜਿਹੜਾ ਯਾਦ ਉਮੀਦਵਾਰ ਸੀਗਾ ਕਾਨੂੰਨ ਸਾਹਿਬ ਤੋਂ ਕੋਈ ਅੰਮ੍ਰਿਤਪਾਲ ਸਿੰਘ ਦੀ ਚੋਣ ਨੂੰ ਲੈ ਕੇ ਕੋਰਟ ਦੇ ਵਿੱਚ ਉਹਨਾਂ ਨੇ ਡਿਲੀਗੇਸ਼ਨ ਕਰੀ ਆਈ ਜਿੰਨੇ ਫਿਰ ਕਾਨੂੰਨ ਦੀ ਲੰਗੜਾ ਕੀਤੀ ਚੈਲੰਜ ਕਰਨਾ ਤਾਂ ਹਰੇਕਾ ਹੱਕ ਉਹ ਕਿਵੇਂ ਆਪਾਂ ਰੋਕ ਸਕਦੇ ਜੇ ਉਹ ਸਮਝਦਾ ਕੋਈ ਚੀਜ਼ ਤਾਂ ਕੋਈ ਵੀ ਚੈਲੰਜ ਕਰ ਸਕਦਾ ਮੇਰੇ ਖਿਲਾਫ ਵੀ ਕਰ ਸਕਦਾ ਮੈਂ ਵੀ ਹੇੜ ਦੇ ਖਿਲਾਫ ਕਰ ਸਕਦਾ ਹੈਗਾ ਉਹ ਤਾਂ ਹੱਕ ਨੇ ਸਾਰਿਆਂ ਦੇ ਮਾਨ ਸਾਹਿਬ ਅੱਜ ਜੋ ਪੰਜਾਬ ਦੇ 86 ਹਾਲਾਤ ਨੇ ਜਿਵੇਂ ਕਾਂਗਰਸ ਹੈ ਜਾਂ ਅਕਾਲੀ ਦਲ ਬਦਲ ਤੇ ਬੜਾ ਬੁਰਾ ਹਾਲ ਹੈ ਤੇ ਨਵੀਂ ਸਫਾ ਸ਼ੁਰੂ ਹੋ ਰਹੀ ਹੈ ਤੇ ਤੁਸੀਂ ਨਵੀਆਂ ਪਾਲਿਸੀਆਂ ਕੀ ਲਿਆ ਰਹੇ ਆ ਅਕਾਲੀ ਦਲ ਨਾਲ ਜਿਵੇਂ ਤੁਸੀਂ ਕਿਹਾ ਵੀ ਸੋ ਆਜ਼ਾਦ ਦੇ ਵਿੱਚ ਸਿਰਫ ਅਕਾਲੀ ਦਲ ਆ ਜੋ ਇਮਾਨਦਾਰ ਪਾਰਟੀਆਂ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੀ ਹੈ ਤੇ ਤੁਸੀਂ ਨਵੀਂ ਉਹਦੇ ਵਿੱਚ ਕੀ ਪਾਲਿਸੀ ਲਿਆ ਰਹੇ ਹੋ ਸਾਹਿਬ ਇਨਸਾਫ ਦਵਾਗੇ ਜੀ ਜਿਹੜੀਆਂ ਚੀਜ਼ਾਂ ਤੁਹਾਨੂੰ ਮੰਨੀਆਂ ਚਾਹੀਦੀਆਂ ਇਨਸਾਫ ਪੂਰੀ ਤਰ੍ਹਾਂ ਮਿਲੂਗਾ ਕੋਈ ਗੜਬੜ ਨਹੀਂ ਹੋਊਗੀ ਕੋਈ ਤੁਹਾਡੇ ਉੱਤੇ ਮਾਰੇ ਕੇਸ ਨਹੀਂ ਦਰਜ ਕੀਤੇ ਜਾਣਗੇ ਕੋਈ ਜਾਂਚ ਨਹੀਂ ਹੋਊਗੀ ਕੋਈ ਜ਼ਬਰ ਨਹੀਂ ਹੋਊਗਾ ਸੱਚਾ ਤੁਸੀਂ ਜੇ ਸੱਚਾ ਚੱਲੋਗੇ ਤੇ ਸੱਚੇ ਤਰ੍ਹਾਂ ਤੁਹਾਡੇ ਰਹਿਸ਼ਤੇ ਤੁਹਾਡਾ ਜੀਵਨ ਹੋਊਗਾ ਸ਼ਰੀਪਾਂ ਦੇ ਲਈ ਪੂਰੀ ਫੈਸਿਲਿਟੀ ਦੇਵਾਂਗੇ ਜਿਨ੍ਹਾਂ ਦੇ ਘਰ ਟੁੱਟੇ ਐ ਜਾਂ ਕੁਛ ਐ ਉਹਨਾਂ ਨੂੰ ਨੌਕਰੀਆਂ ਦੇਵਾਂਗੇ ਮੋਤੀ ਨੇ ਕਿਹਾ ਸੀ 20 ਕਰੋੜ ਮੈਂ ਨੌਕਰੀ ਦੇ ਦੇਣੀ ਹੈ ਉਨੇ ਕੋਈ ਨੌਕਰੀ ਨਹੀਂ ਦਿੱਤੀ ਹੈਗੀ ਇਸੇ ਤਰ੍ਹਾਂ ਆਮ ਪਾਰਟੀ ਨੇ ਕੋਈ ਨੌਕਰੀ ਨਹੀਂ ਦਿੱਤੀ ਹੈਗੀ ਸਭ ਤੋਂ ਵੱਡੀ ਗੱਲ ਹੈ ਕਿ ਨੌکریاں ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹ ਬਾਰਡਰ ਫੁੱਲੇ ਟਰੱਕ ਚੱਲਣ ਲੱਗਣ ਸਾਡੇ ਮੁੰਡੇ ਉਹਨਾਂ ਨੂੰ ਚਲਾਉਣ ਤੇ ਨਾਲ ਜਾਣ ਤੇ ਇਹਦੇ ਨਾਲ ਵੀ ਬਹੁਤ ਜ਼ਿਆਦਾ ਨੌکریاں ਦਾ ਫੈਸਲਾ ਹੋ ਸਕੂਗਾ ਜੋ ਕਰਕੇ ਕਈ ਓਥੇ ਵੀ ਰਹਿ ਕੇ ਟ੍ਰੇਡ ਸ਼ੁਰੂ ਕਰ ਦੇਣਗੇ ਤਾਂ ਮੇਰਾ ਮਤਲਬ ਤੁਮਸਾ ਚਾਲੂ ਸ ਉਹ ਜੀ ਚੀਨ ਦੀ ਨਾਲ ਹੋਸਾ ਦਾ ਫਿਰ ਪਾਕਿਸਤਾਨ ਦੀ ਨਾਲ ਕਿਉਂ ਨਹੀਂ ਹੋ ਸਕਦਾ ਮਾਨਸਬਿਕ ਇੱਕ ਗੱਲ ਹੋ ਮੇਰਾ ਸਵਾਲ ਹੈ ਲਾਸਟ ਜੀ ਤੇ ਤੁਸੀਂ ਹਰ ਇੱਕ ਸਿੱਖ ਕੌਮ ਲਈ ਆਮ ਦੇ ਲੋਕਾਂ ਲਈ ਤੁਹਾਡੀ ਪਾਰਟੀ ਨੇ ਮੋਰਚੇ ਲਾਏ ਨੇ ਜੰਗਾ ਲੜੀਆਂ ਨੇ ਸਰਕਾਰਾਂ ਦਾ ਵਿਰੋਧ ਕੀਤਾ ਅੱਜ ਜੋ ਸਥਿਤੀ ਹੈ ਸੰਵੇਦਨਸ਼ੀਲ ਨੌਜਵਾਨਾਂ ਨੂੰ ਨਸ਼ਿਆਂ ਦੇ ਬਾਰੇ ਲਈ ਕੀ ਤੁਸੀਂ ਆਪਣੀ ਪਾਰਟੀ ਵੱਲੋਂ ਇਸ ਤਰ੍ਹਾਂ ਨਹੀਂ ਮੂੰਹ ਮੋੜ ਬਿੱਟ ਸਕਦੇ ਸਰਕਾਰਾਂ ਦੇ ਖਿਲਾਫ ਸੈਂਟਰ ਦੇ ਜਿੰਝਾ ਪੰਜਾਬ ਦਾ ਕੋ ਰਿਸਪੌਂਸ ਨਹੀਂ ਮਿਲਿਆ ਨਸਿਆਂ ਨੂੰ ਬੰਦ ਨਾ ਕਿਹੜੀ ਮਹੀਮ ਚਲਵਾਉਣ ਦੀ ਥੀ ਤੇ ਵੀ ਜਿਵੇਂ ਨਸਿਆਂ ਤੇ ਨੌਜਵਾਨ ਪੂਰੀ ਤਰ੍ਹਾਂ ਸਾਰੇ ਪਿੰਡਾਂ ਦੇ ਵਿੱਚ ਨਸ਼ਾ ਆ ਗਏ ਆ ਅਸੀਂ ਜਿੱਥੇ ਜਾਣਦੇ ਆ ਅਸੀਂ ਬਿਲਕੁਲ ਗੱਲ ਕਰਦੇ ਆਂ ਕਿ ਨਸ਼ੇ ਨਾ ਕਰੋ ਪਰ ਜੇ ਇਹਨਾਂ ਨੂੰ ਸਮਾਰਟ ਤੋਂ 2 ਸਾਲ ਦੇ ਲਈ ਅਲੇਗਾ ਨਾ ਕੀਤਾ ਗਿਆ ਤਾਂ ਫੇਰ ਇਹ ਨਸ਼ਾ ਛੱਡ ਨਹੀਂ ਸਕਦੇ ਇਹਨਾਂ ਨੂੰ ਲੈਜਾ ਕਰਨਾ ਪਊਗਾ ਇਹਨਾਂ ਦੀ ਦਵਾਈ ਬੁਕਤੀ ਕਰਨੀ ਪਊਗੀ ਇਹਨਾਂ ਨੂੰ ਕੰਮ ਤੇ ਲਾਉਣਾ ਪਊਗਾ ਇਹਨਾਂ ਨੂੰ ਫੌਜ ਦੇ ਨਾਲ ਕੰਮ ਕਰਨਗੇ ਥੋੜੀ ਬਹੁਤੀ ਸਿਖਾਈ ਕਰਨਗੇ ਤੇ ਦੇਸ਼ ਦਾ ਫਾਇਦਾ ਹੋਊਗਾ ਜਦੋਂ ਫੌਜ ਦੇ ਨਾਲ ਇਹ ਕੰਮ ਕਰਨਗੇ